ਇਹ ਪਾਨ ਤਵੜੋ ਇਹ ਲੜਾਈ ਇਹ ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਉਹ ਲੋ ਫੋਨ ਲਾਇਆ ਫਿਰ ਮੈਂ ਆਉਣ ਲੱਗਾ ਘਰੇ ਤੇ ਮਾਇ ਕਦ ਆ ਗਿਆ ਮੈਂ ਪੱਟ ਕੇ ਅੰਦਰ ਵੜ ਗਈ ਡਰਤੀ ਮੈਂ ਬਾਹਰ ਨਹੀਂ ਮੁੜ ਕੇ ਨਿਕਲੀ ਕਦ ਮੁੰਡੇ ਨੂੰ ਪੁੱਟ ਤੇ ਘੱਟ ਤੇ ਰਹਿ ਪੁਲੀ ਜ ਸਾਡੀ ਕੱਟ ਕੇ ਲੈ ਗਿਆ ਜੀ ਉਹਦੇ ਚਾਹੀ ਅੰਦਰ ਬਾਹਰ ਆਟ ਬਾਹਰ ਆ ਤੇ ਇਹਦਾ ਆਪਣੇ ਦੋਸ਼ ਕੋਈ ਨਹੀਂ ਇਹ ਦੇਣਾ ਨਹੀਂ ਅਸੀਂ ਠੇਕ ਠਾਕ ਪਹਿਲੀ ਉਹਨਾਂ ਨਾਲ ਕਰਕੇ ਤੇ ਇਹ ਕਰਦੇ ਨਹੀਂ ਇਹ ਬਾਰਿਸ਼ ਨਾਲੋਂ ੱੱਕੇ ਨਾਲ ਫਿਰਨ ਜਾਈ ਇਹ ਦਾ ਪਾਤਸ਼ੀ ਨੋਰਾ ਹੈ ਇਹਨਾਂ ਮੱਥੇ ਬਾਂਦੇ ਘਰੇ ਪਹਿਲਾਂ ਮੇਰੇ ਡਾਕਟਰਾਂ ਦਾ ਮਾਰੀਆਂ ਡਾਕਟਰ ਜਿੱਤ ਮਾਰੇ ਇਹ ਤੁਮਾਰੇ ਇਹ ਸ਼ੇਨਾ ਵੀ ਜੀਜੀ ਨੇ ਬਤਾਈ ਇਹਦਾ ਇਹ ਛੋਟ ਨਹੀਂ ਲੱਗੂ ਖੋਲ ਦਿੱਤੇ ਹੁਣ ਖੋਲ ਦੇਖਾਂਗੇ ਜਾਂਚ ਕਰ ਛੱਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ ਖੋਲ ਤੇ ਦਿੱਤੇ ਛੱਕਾ ਕੋਈ ਮਿਲਿਆ ਨਹੀਂ ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ ਮਾਰਗਾ ਅੱਜ ਇਹ ਭਾਈ ਤੋੜੋ ਹੀ ਗੋਲੀ ਚੱਲੀ ਕੀ ਮਾਮਲਾ ਕੀ ਹੈ ਜੀ ਹਾਂ ਜੀ ਇਹੋ ਮਾਮਲਾ ਤੇ ਆ ਪਹਿਲਕੁੜੀ ਦਾ ਹੀ ਆ ਪਈ ਅਸੀਂ ਵਾਈਏ ਪਈ ਅਸੀਂ ਬੀਚੇ ਕੇ ਤਾਂ ਇਹਦੇ ਠੇਕੇ ਤਾਂ ਲਈ ਹਾਨੂੰ ਤੇ ਕੋਈ ਨਹੀਂ ਕੀ ਮਾਮਲਾ ਕੀ ਆ ਕਿਸ ਤਰ੍ਹਾਂ ਮਤਲਬ ਠੇਕੇ ਤੁਸੀਂ ਕੀ ਤੋਂ ਲਈ ਅਸੀਂ ਠੇਕੇ ਤੋਂ ਆਦੇ ਜੇਠ ਚਠਾਣੀ ਜੇ ਆ ਜਠਾਣੀ ਤੋਂ ਲਈ ਤੇ ਡੱਕ ਦਾ ਕੌਣ ਹੈ ਡੱਕ ਦਾ ਗੁਰਦੇਵ ਸਿੰਘ ਕਿੱਥੋਂ ਦਾ ਹੈ ਇਹ ਮਲਟੋਏ ਦਾ ਤੇ ਆ ਕੀ ਗੱਲ ਹੋਈ ਆ ਜਿਹੜੀ ਪੰਤੋੜ ਹੋਈ ਗੋਲੀ ਚੱਲੀ ਇਹ ਪੰਤੋੜ ਹੋਈ ਆ ਲੜਾਈ ਹੈ ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਉਹਨੂੰ ਫੋਨ ਲਾਇਆ ਵੀ ਮੈਂ ਆਉਂ ਲੱਗਾ ਕਰੇ ਮੈਂ ਮਾਇਰ ਕਦੋਂ ਆ ਗਿਆ ਮੈਂ ਭੱਜ ਕੇ ਅੰਦਰ ਵੜ ਗਈ ਡਰਦੀ ਮੈਂ ਬਾਹਰ ਦੀ ਮੁੜ ਕੇ ਨਿਕਲੀ ਕਦੋਂ ਮੁੰਡੇ ਨੂੰ ਕੁੱਟ ਤੇ ਕੱਟਦੇ ਰਹੇ ਮੁੰਡਾ ਤੁਹਾਡਾ ਹਾਂਜੀ ਹਾਂ ਕੀ ਨਾਮ ਦਾ ਗੁਰਸੇਵਕ ਸੈਦ ਤੇ ਜ਼ਖਮੀ ਆ ਹਾਂਜੀ ਕਿੱਥੇ ਆ ਧੰਨ ਧੰਨ ਦਾਖਲਵਾ ਹਾਂਜੀ ਦਾਖਲ ਤੂੰ ਦਰਖਾਸਤ ਦਿੱਤੀ ਇਸ ਬੰਦੇ ਤੇ ਤੀਸੀ ਪਾਜੀ ਕੋਠੀ ਤੇ ਕੋਈ ਕਾਰਵਾਈ ਹੋਈ ਹੈ ਕਾਰਵਾਈਾਂ ਚ ਨਹੀਂ ਕੋਈ ਤੇ ਗੋਲੀ ਕਿੰਨੇ ਕੀ ਚੱਲੀ ਗੋਲੀ ਵਾਵਾ ਇਹ ਆਖ 3 4 ਫਾਇਆ ਪਈ ਚੱਲਦਾ ਚਲਾਏ ਨੇ ਦੋ ਤਾਂ ਤਿੰਨ ਫਾਇਰ ਕੀਤੇ ਹੁਣ ਕੀ ਮੰਗ ਕਰਦੇ ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਿਲਨੇ ਦਾ ਸਾਫ਼ ਮਿਲਣਾ ਚਾਹੀਦਾ ਹੈ ਕੀ ਨਾ ਵੀ ਦੇ ਤਾ ਬਿਆਨ ਸਿੰਘ ਜੀ ਕਿਹੜਾ ਬੰਦੇ ਆ ਗੋਫਲਾ ਜੀ ਗੋਲੀ ਚਲੀ ਕੀ ਮਾਮਲਾ ਕੀ ਹੈ ਜੀ ਇਹ ਸਾਰਾ ਮਲਾਤਾਉਂ ਕਹਤੋਂ ਗਿਆ ਹੁਣ ਅਗੇ ਦੇਂਦਾ ਰਹਿੰਦਾ ਹੈ ਕਿੱਥੋਂ ਦਾ ਬੰਦਾ ਇਹ ਬਟੋਆ ਆ ਜੀ ਅੱਛਾ ਇਹ ਬਟੋਆ ਆ ਆ ਲੱਡਾ ਫੇਵਾਇ ਦੇ ਕਾਰਨ ਕੀ ਹੈ ਜੀ ਇਹ ਇਹ ਜਨਾਬ ਇਸ ਤਰ੍ਹਾਂ ਮੁਰ ਭਦੀ ਸਾਡੀ ਕੱਢ ਕੇ ਲੈ ਗਿਆ ਜੀ ਉਹਦੇ ਚਾਹੀ ਆਵੇ ਆ ਅੰਦਰ ਬਾਹਰ ਆਟ ਬਾਹਰ ਆ ਦੇ ਨਾ ਆਪਣੇ ਦੋਸ਼ ਕੋਈ ਨਹੀਂ ਹੈ ਨਾ ਤੇ ਤੁਹਾਡੇ ਨਾਲ ਕਾਹਤੋ ਲੜਾਈ ਹੈ ਨਾ ਇਹ ਨਹੀਂ ਅਸੀਂ ਠੇਕੇ ਚੁੱਕੇ ਪਹਿਲੀ ਯੂਨੀਅਨ ਕਰਕੇ ਤੇ ਇਹ ਕਰਦੇ ਹਾਂ ਮਤਲਬ ਕਿ ਜਿਹੜੀ ਭਰਾ ਦੀ ਪਹਿਲੀ ਟੇਕ ਸੀ ਪੰਜੀ ਪਹਿਲੀ ਠੇਕੇ ਇਹ ਕੀ ਅੰਦਰ ਇਹ ਪਾਲੀ ਸ਼ਰਾਉ ਨੂੰ ੱੱਕੇ ਨਾਲ ਫਿਰਦੇ ਆਂ ਤੇ ਆ ਗੋਲੀ ਕਿਹਨੇ ਚਲਾਈ ਉਹਨਾਂ ਚਲਾਈ ਹਾਂ ਜੀ ਗਦੇਵ ਸਿੰਘ ਪਿੰਡ ਬਲਟੋਆ ਤੇ ਕਿੰਨਾ ਕੁ ਨੁਕਸਾਨ ਕਿੰਨਾ ਕੀਤਾ ਹਾਂ ਜੀ ਕਾਫੀ ਨੁਕਸਾਨ ਕੀਤਾ ਮੁੰਡਿਆਂ ਨੂੰ ਕੋਟਬਾਰ ਕੀਤੀ ਇੰਸਾਟਾ ਮਾਰਿਆ ਉਹ ਕਿੱਥੇ ਦਾ ਉਹ ਤਰਨਦਾਨ ਨੇ ਤੇ ਆ ਸਾਰਾ ਕੁਝ ਹੋਣਾ ਹੀ ਕੀਤਾ ਹਾਂਜੀ ਹਾਂਜੀ ਜੀ ਜੀਵਨ ਦਾ ਮੁੰਡਾ ਅੰਦਰ ਵੜਿਆ ਜਦੋਂ ਪਹਿਲਾਂ ਗੀਟੇ ਬਾਤ ਚਲ ਰਹੇ ਦਰਖਾਸਤ ਦਿੱਤੀ ਉਸ ਨੂੰ ਜਤੀ ਬਟਾ ਚੌਕੀ ਚਾਹੇ ਕਿੱਥੇ ਜੀ ਅਰਗੋਪਤੀ ਤੇ ਕਾਰਵਾਈ ਅਜੇ ਹੋਈ ਤੱਕ ਨਹੀਂ ਅਜੇ ਤੱਕ ਨਹੀਂ ਹੋਈ ਕੀ ਮੰਗ ਕਰਦੇ ਤੇ ਅਸੀਂ ਮੰਗ ਕਰਦੇ ਹਾਂ ਦੀ ਕਾਰਵਾਈ ਹੋਣੀ ਚਾਹੀਦੀ ਸਨ ਤੁਰੰਤ ਸੱਜਾ ਹੋਣਾ ਚਾਹੀਦਾ ਜੀ ਜੀਵਤ ਜੀ ਕੀ ਨਾਮ ਆਈ ਆਪਣਾ ਤੇ ਕੀ ਕੀ ਗੱਲ ਹੋਈ ਜੀ ਜੀ ਮੇਰੇ ਨਾਲ ਗਸੇ ਸਿੰਘ ਜੀ ਤੇ ਜੀ ਇਦਾਂ ਪੰਜ ਤੋਂ ਛੇ ਲੋਗ ਆਇਆ ਇਹ ਲੱਭ ਪਹੇਵਾਂ ਉਹਦੇ ਘਰੇ ਪਹਿਲਾਂ ਮੇਰੇ ਡਾਕਟਰ ਨੂੰ ਮਾਰੀਆ ਦਸਤੂਤਰ ਮਾਰੇ ਇੱਕ ਇੱਕ ਮਾਰੇ ਆ ਸ਼ੇਖਾਂ ਦੀ ਜੀਜੀ ਦੇ ਪਤਾ ਨਹੀਂ ਦਾਲ ਦੂ ਵਜੇ ਉਹ ਟੁੱਟ ਗਈ ਏ ਟੁੱਟ ਗਈ ਏ ਹਾਂਜੀ ਤੇ ਇਧਰ ਆਵੇ ਇੱਥੇ ਡਾਕਟਰ ਮਾਰੇ ਆ ਅੱਛਾ ਜੀ ਹਾਂਜੀ ਜੀਜੀ ਲੱਗਨ ਕੱਲਾ ਜਾਣੇ ਦੇ ਪਛਾਨੇ ਜੀਰੇ ਦੇ ਬਾਤਲੇ ਨੇ ਮੂੰਹ ਬੱਦੇ ਹੋਏ ਅੱਛਾ ਜੀ ਅੱਛਾ ਇਹ ਤੇ ਇੱਕ ਬਾਤ ਹੋਰ ਤੇਰੇ ਕੋਲ ਦਦੇਵ ਸਿੰਘ ਇੱਕ ਗੋਪੀ ਜੀ ਅੱਛਾ ਤੇਰੇ ਇੱਕ ਗੁਰਲਾਲ ਠੀਕ ਏ ਤੇਰੇ ਪਛਾਂਦੇ ਵੀ ਰਹੇ ਹਾਂਜੀ ਹਾਂਜੀ ਠੀਕ ਹੈ ਹਾਂ ਦੇ ਮੈਂ ਬਾਜੂ ਭੱਜ ਗਏ ਅੰਦਰ ਵੜ ਗਏ ਮੈਂ ਇਹਨਾਂ ਨੂੰ ਛੋਟੀ ਛੱਡ ਕੇ ਅੱਛਾ ਇਹ ਇਹਨਾਂ ਬਾਜੂ ਬੋਲ ਨਹੀਂ ਚਲਾਈਆਂ ਨਾ ਕੰਦਾ ਜੁਰਮ ਮਾਰਦੇ ਹੁੰਦੇ ਬੰਦਾ ਦੇ ਨਿਸ਼ਾਨ ਗਏ ਹੋਏ ਆ ਅੱਛਾ ਇਸ ਮੌਕੇ ਆ ਗਏ ਕਿ ਠੀਕ ਹੈ ਹਾਂ ਚਲੋ ਅੱਛਾ ਇੱਕ ਅਲਗੋ ਕਲਾ ਨੀਆਂ ਬਈਕਾਂ ਨੇ ਬਲਵੰਤ ਸਿੰਘ ਪੱਤੂ ਆ ਉਹਨਾਂ ਦੇ ਘਰ ਕੋਈ ਵਿਅਕਤੀਆਂ ਨੇ ਅੱਜ ਗੋਲੀ ਚਲਾਈ ਸਿਰਫ ਬਨਕਟ ਕੀਤੀ ਹੈ ਟੀ ਮਾਵਲਾ ਕੀ ਜੇ ਸਾਰਾ ਟੀ ਮਾਵਲਾ ਜੀ ਦਰਸੇਵ ਸਿੰਘ ਸਾਨਾ ਉਹ ਬਲਵੰਤ ਸਿੰਘ ਵਾਸੀ ਬਈਕਾ ਅਲਗੋ ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲੋਂ ਕਰੀਬ 8 ਸਾਡੇ ਘਰ ਦੇ ਵਿੱਚ ਆਈ ਸੀ ਸਾਡੇ ਘਰ ਗੋਲੀ ਚੱਲੀ ਹੈ ਮੌਕੇ ਤੇ ਹੀ ਗਏ ਆ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਬਾਕੀ ਇਹ ਸਬੰਧੀ ਜੋ ਅਗਲੇ ਬੰਦੇ ਤਫतीश ਹਾਲਾਤ ਸਾਹਮਣੇ ਆਉਣਗੇ ਉਹ ਬੰਦੀ ਕਾਰਵਾਈ ਕੀਤੀ ਜਾਏ ਤੂੰ ਕਹਿੰਦੇ ਕਿ ਖੋਲ ਤਾਂ ਪੁਲਿਸ ਲੈ ਕੇ ਵੀ ਖੋਲ ਦਿੱਤੇ ਹੁਣ ਖੋਲ ਵੇਖਾਂਗੇ ਜਾਂਚ ਕਰ ਛਿੱਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ ਖੋਲ ਤਾਂ ਦਿੱਤੇ ਛਿੱਕਾ ਕੋਈ ਮਿਲਿਆ ਨਹੀਂ ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ ਉਹ ਮੱਡਾ ਵੀ ਇੱਕ ਨੰਦਾ ਜਖਮੀ ਹੈ ਉਹ ਜਖਮੀ ਉਹਨੂੰ ਕਹੇ ਸੀ ਜਾ ਗਿਆ ਹਸਪਤਾਲ ਦਾਖਲ ਹੋ ਜੋ ਕਾਰੋਈ ਬੰਦੀ ਹੋ ਗਈ ਕਾਰਵਾਈ ਕਰਦਾ